ਮੰਮੀ ਜੀ ਦੀ ਖੁਸ਼ੀ ਦੇਖੋ।
ਨਾ ਹੋਰ ਖੁਸ਼ੀ ਇੰਨੀ ਗਰਮੀ ਚ ਲੱਗੀ ਹੋਵਾਂ। ਹਾਂ,
ਮੇਰੇ ਲਈ ਮੰਮੀ ਜੀ ਇੰਨਾ ਸਟਰਗਲ ਕਰਦੇ ਆ। ਹਾਂ ਮੰਮੀ ਜੀ, ਹਾਲ 'ਚ ਹੁੰਦੀ ਪਈ ਆ ਪੀਓਪੀ ਤੇ ਦੇਖ ਸਕਦੇ ਸਾਰਾ ਸਮਾਨ ਇੱਥੇ ਚੱਲ ਫੇਰਦੇ ਆ ਹਲੇ ਤਾਂ।
ਉਹ ਮਿਹਨਤ ਕਰਦੇ ਆ। ਪ੍ਰਾਈਮਰ
ਇੱਧਰ ਲੱਗੇ ਹੋਏ ਆ। ਆਹ ਦੇਖੋ ਸੂਰਜ ਡੁੱਬਦਾ ਹੋਇਆ khet, ਕਿੰਨਾ ਸੋਹਣਾ ਵਿਊ ਆ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ Mahal Vlogs 'ਚ ਸਵਾਗਤ ਹੈ।
ਹਾਂਜੀ।
ਤੇ ਅੱਜ ਅਸੀਂ ਬਣਾ ਕੇ ਦਿਖਾਵਾਂਗੇ ਤੁਹਾਨੂੰ ਅੰਬ ਵਾਲੀ chatni ਤੇ ਕਸਾਰ ਦਾ ਹਲਵਾ।
ਦੋ ਨਹੀਂ, ਕਸਾਰ ਸੁੱਕਾ ਹਲਵਾ,
ਜੋ ਹਾਂਜੀ, ਉਹਨੂੰ ਹਲਵਾ ਵੀ ਕਹਿ ਦਿੰਦੇ ਆ ਵੈਸੇ ਉੱਦਾਂ ਜੇ ਕਸਾਰ ਹੀ ਕਹਿੰਦੇ ਆ ਅਸੀਂ ਤਾਂ।
ਸੁੱਕਾ ਕਸਾਰ।
ਚਲੋ ਹਨਾ, ਤੁਸੀਂ ਜੋ ਕਹਿੰਦੇ ਹੋਵੋਗੇ ਉਹ ਵੀ ਤੁਸੀਂ ਦੱਸਿਓ।
ਹਾਂਜੀ
ਤੇ ਹੁਣ ਤੁਹਾਨੂੰ ਬਣਾ ਕੇ ਦੱਸਦੇ ਆ, ਸਾਰਾ ਕੁਝ ਤਿਆਰ ਕੀਤਾ ਹੋਇਆ ਆ ਤੇ ਦੱਸਦੇ ਆ ਕਿੱਦਾਂ ਬਣਦਾ ਹੈ ਇਹ ਅੰਬ ਦਾ, ਅੰਬ ਦੀ chatni, ਕੱਚੇ ਅੰਬ ਦੀ ਤੇ ਕਸਾਰ ਕਿੱਦਾਂ ਬਣਦਾ।
ਹਾਂਜੀ। ਹਾਂ, ਹਾਂਜੀ, ਕੱਚੇ ਅੰਬ ਨੂੰ ਦਿਖਾਉਂਦੇ।
ਹਾਂ, ਆਹ ਦੇਖੋ, ਅੰਬ ਅਸੀਂ ਕੱਦੂਕਸ ਕਰ ਲਏ ਆ ਕੱਚੇ ਅੰਬ, ਤੇ ਹੁਣ ਅਸੀਂ ਬਣਾਵਾਂਗੇ ਉਹਦੀ chatni. ਸੋ ਆ ਜਾਓ। ਚਲੋ, ਕੜਾਹੀ ਅਸੀਂ ਰੱਖ ਲਈ ਆ ਤੇ ਇੱਧਰ ਅੰਬ ਅਸੀਂ ਕੱਦੂਕਸ ਕਰ ਲਏ ਆ, ਕੱਚੇ ਅੰਬ।
ਹਾਂਜੀ, ਕੱਚੇ ਅੰਬ ਆ।
ਤੇ ਹੁਣ ਅਸੀਂ ਕੜਾਹੀ ਗਰਮ ਕਰ ਲਈ, ਚੱਲੇ ਆ।
ਹਾਂ
ਇਸ ਤਰ੍ਹਾਂ ਬਿਨਾਂ ਤੇਲ ਤੋਂ ਅਸੀਂ ਇਹ 'ਚ ਪਾ ਦੇਣੇ ਆ।
ਹਾਂਜੀ, ਸੱਚ ਜੀਰਾ ਪਾਣਾ ਸੀ।
ਹਾਂ, ਆ ਲਓ ਜੀ, ਪਹਿਲੀ ਮੰਮੀ ਜੀ ਨੇ ਪਾ ਤੇ ਕਾਹਲੀ ਕਾਹਲੀ 'ਚ।
ਹਾਂ, ਕੋਈ ਨੀ, ਇੱਧਰ ਰੱਖਦੇ ਹਾਂ।
ਹਾਂਜੀ, ਦੂਜੀ ਕੜਾਹੀ 'ਚ ਪਾ ਲੈਂਦੇ ਆ ਅਸੀਂ। ਤੇਲ ਪਾ ਕੇ ਪਾਣੇ ਆ?
ਹਾਂ, ਇਹ ਹੈਂ, ਤੇ ਮਾੜਾ ਜਿਹਾ ਜੀਰਾ ਪਾਣਾ ਨਾ, ਜੀਰਾ ਪਾਣਾ ਪੈਂਦਾ।
ਅੱਛਾ ਜੀ, ਠੀਕ ਆ, ਠੀਕ ਆ।
ਹੁਣ ਪਹਿਲਾਂ ਗਰਮ ਕਰਾਂਗੇ।
ਹਾਂ, ਇੱਧਰ ਅਸੀਂ ਅੱਧੀ ਪਾ ਲਿਆ ਮੰਮੀ ਜੀ ਨੇ ਅਣਗਹਿਲੀ 'ਚ। ਹੈ ਮੰਮੀ ਜੀ, ਇਹ ਕੀ ਕੀਤਾ?
ਹਾਂ, ਭੁਲੇਖਾ ਜਿਹਾ ਲੱਗ ਗਿਆ।
ਚਲੋ ਕੋਈ ਨਹੀਂ।
ਥੋੜ੍ਹਾ ਜਿਹਾ ਰਿਫੈਂਡ ਪਾਵਾਂਗੇ। ਥੋੜ੍ਹਾ ਜਿਹਾ ਰਿਫੈਂਡ ਪਾਇਆ।
ਹਾਂਜੀ, ਰਿਫਾਇੰਡ ਪਾ ਲਿਆ ਇਹਦੇ ਵਿੱਚ,
ਹਾਂਜੀ, ਹੁਣ ਇਹ ਜੀਰਾ ਪਾਵਾਂਗੇ।
ਜੀਰਾ ਪਾ ਲੈਣਾ, ਮਾੜਾ ਮਾੜਾ ਜਿਹਾ ਤੜਕਾ ਲਾਉਣਾ ਆ ਅਸੀਂ।
ਹਾਂਜੀ, ਮਾੜਾ ਜਿਹਾ ਹੀ।
ਹਾਂਜੀ
ਤੇ ਜੋ ਚੀਜ਼ ਪਾਊਗੀ ਤੁਹਾਨੂੰ ਨਾਲ ਨਾਲ ਦੱਸੀ ਜਾਵਾਂਗੇ।
ਹਾਂਜੀ
ਹੁਣ ਆਹ ਵਿੱਚ ਜੀਰਾ ਜਾਊਗਾ।
ਹਾਂਜੀ, ਇੱਧਰ ਦਿਖਾਓ ਮੰਮੀ ਜੀ। ਮੰਮੀ ਜੀ ਫਟਾਫਟ ਪਾਉਂਦੇ ਆ।
ਹਾਂਜੀ
ਲੋ ਜੀ, ਇਹ ਬਿਨਾਂ ਪਿਆਜ਼ ਤੋਂ chatni ਬਣਾਉਣੀ ਆ ਅਸੀਂ। ਇਹ ਤੁਸੀਂ ਮਹੀਨਾ ਭਰ ਵੀ ਰੱਖ ਸਕਦੇ ਹੋ ਸਟੋਰ ਕਰਕੇ, ਜਦ ਮਰਜ਼ੀ ਖਾ ਸਕਦੇ ਹੋ, ਮਤਲਬ ਮਹੀਨਾ ਭਰ।
ਹਾਂਜੀ, ਪਰੌਂਠੇ ਦੇ ਨਾਲ ਲੈ ਸਕਦੇ ਹੋ।
ਹਾਂਜੀ, ਇੱਦਾਂ ਮੰਮੀ ਜੀ।
ਹਾਂਜੀ, ਅੰਬ ਥੋੜੇ ਸੀਗੇ, ਚਾਰ ਪੰਜ ਅੰਬਾਂ ਦਾ ਅਸੀਂ ਕੱਦੂਕਸ ਕਰ ਲਿਆ ਪਹਿਲਾਂ ਛਿੱਲ ਕੇ।
ਹਾਂ। ਹਾਂਜੀ ਜੀ।
ਹਾਂ, ਹੁਣ ਥੋੜਾ ਜਿਹਾ ਬਰਾਊਨ ਹੋ ਲੈਂਦੇ ਜੀਰਾ, ਫਿਰ ਵਿੱਚ ਪਾਵਾਂਗੇ ਐਦਾਂ।
ਹੋਰ ਸਾਡੇ ਪੇਂਟ ਹੋ ਰਿਹਾ ਆ ਘਰ ਨੂੰ, ਤੇ ਉਹ ਵੀ ਦਿਖਾਵਾਂਗੇ ਕਿੱਦਾਂ ਹੁੰਦਾ ਪਿਆ ਆ।
ਹਾਂਜੀ, ਰੰਗ। ਹਮ
ਪਹਿਲਾਂ ਅਸੀਂ ਕਿਹਾ ਚਲੋ ਅਸੀਂ ਕੁਛ ਨਾ ਕੁਛ ਬਣਾ ਲੈਂਦੇ ਆ।
ਹਾਲ ਚ ਵੀ ਹੁਣ ਪੀਓ ਪੀਓ ਪੀ ਹੋਣਾ।
ਹਾਂਜੀ, ਦਿਖਾ ਦਿੰਦੇ ਆ। ਇੱਧਰ ਹਾਲ 'ਚ ਹੁੰਦੀ ਪਈ ਆ ਪੀਓਪੀ, ਤੇ ਦੇਖ ਸਕਦੇ ਹੋ ਸਾਰਾ ਸਮਾਨ ਇੱਥੇ ਚਲ ਗਿਆ ਆ, ਤੇ ਉਹਨਾਂ ਨੇ ਆਪਣਾ ਲਾਇਆ ਹੋਇਆ ਆ ਸਮਾਨ ਇੱਧਰ, ਤੇ ਦੇਖ ਸਕਦੇ ਹੋ ਉਹ ਵੀ ਗਏ ਆ ਰੋਟੀ ਛਕਣ। ਚਲੋ ਹੁਣ ਅਸੀਂ ਇੱਧਰ ਬਣਾਉਂਦੇ ਆ। ਲੋ ਜੀ, ਬਰਾਊਨ ਹੋ ਗਿਆ ਹੈ ਜੀਰਾ ਆਪਣਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ।
ਹਾਂਜੀ।
ਲੋ ਜੀ, ਅੰਬ ਪਾਉਣ ਲੱਗੇ। ਭੁੰਨ ਲਏ ਆ ਵੈਸੇ ਅਸੀਂ। ਇੱਕ ਤਰ੍ਹਾਂ ਸਬਜ਼ੀ ਬਣ ਜਾਣੀ ਇਹ, ਹਨਾ ਮੰਮੀ ਜੀ?
ਹਾਂ, ਮਣੇ ਪਿਆਜ਼ ਨਹੀਂ ਪਾਉਣਾ ਕੋਈ ਚੱਲ ਖਰਾਬ ਹੋਣੇ ਵਾਲੀ ਚੀਜ਼ ਨਹੀਂ ਪਾਣੀ ਹੈਗੀ।
ਹਾਂ, ਜਿਹੜੀ ਖਰਾਬ ਹੋ ਸਕੇ ਨਾ, ਜਿਹੜਾ ਸਹੀ ਰਵੇ, ਇਹ ਇਹੋ ਜਿਹੀ ਚੀਜ਼ ਪਾਣੀ ਆ।
ਹਾਂ ਹਾਂ
ਪਿਆਜ਼ ਛੇਤੀ ਵੀ ਖਰਾਬ ਹੋ ਜਾਂਦਾ ਹੈ, ਇਸ ਲਈ ਉਹ ਅਸੀਂ ਪਾਉਣਾ ਨਹੀਂ।
ਹਾਂ
ਜੀਰੇ ਦਾ ਤੜਕਾ ਲਾ ਲਿਆ ਆ, ਪਿਆਜ਼ ਦੀ ਲੋੜ ਨਹੀਂ ਹੈਗੀ ਹੁਣ।
ਹਾਂ।
ਉਹਦਾ ਨੂਣ ਮਿਰਚ ਤਾਂ ਪਾਉਣਾ ਆ ਪੂਰਾ।
ਹਾਂਜੀ।
ਹਮ।
ਚੀਨੀ ਪਾਵਾਂਗੇ।
ਲੋ ਜੀ, ਅਸੀਂ ਇਹਨਾਂ ਨੂੰ ਐਨ ਭੁੰਨ ਲਿਆ ਆ, ਤੇ ਦੇਖ ਸਕਦੇ ਹੋ ਲੱਗਣ ਵੀ ਲੱਗੇ ਥੱਲੇ, ਇਸ ਲਈ ਅਸੀਂ ਸਟਾਪ ਥੋੜ੍ਹਾ ਕਰ ਲਿਆ ਆ।
ਹਾਂ
ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਚੀਨੀ, ਅਸੀਂ ਕੀ ਕਹਿੰਦੇ ਆ ਖੰਡ।
ਹਾਂ, ਥੋੜਾ ਥੋੜਾ ਸਾਰੀ ਚੀਜ਼ ਪਾ ਦੇਣੀ ਹੈ।
ਹੂੰ ਹੁਣ ਇਹ 'ਚ ਨੂਣ ਮਸਾਲੇ ਸਾਰਾ ਕੁਝ ਚੱਲੂਗਾ। ਇਹ ਕਹਿ ਸਕਦੇ ਹੋ chatni ਵੀ ਇਹਨੂੰ, ਸਬਜ਼ੀ ਵੀ ਅੰਬਾਂ ਦੀ।
ਹਾਂ, ਥੋੜਾ ਜਿਹਾ ਨਾ।
ਹਾਂਜੀ, ਨਮਕ ਪਾਤਾ ਅਸੀਂ। ਲੋ ਜੀ, ਹੁਣ ਮਿਕਸ ਕਰ ਲੈਣਾ ਅਸੀਂ। ਇੱਦਾਂ ਸਾਡੀ chatni ਹੋ ਜਾਣੀ ਤਿਆਰ।
ਹਜੇ ਨਹੀਂ ਹੋਣੀ ਹੈਗੀ।
ਹਲੇ ਨਹੀਂ ਹੋਣੀ, ਹਲੇ ਕੀ ਜਾਊਗਾ ਮੰਮੀ ਜੀ?
ਹੁਣ ਹੁਣ ਥੋੜੀ ਜਿਹੀ ਕਾਲੀ ਮਿਰਚ,
ਅੱਛਾ ਜੀ, ਕਾਲੀ ਮਿਰਚ ਜਾਊਗੀ ਇਹਦੇ ਵਿੱਚ। ਲੋ
ਥੋੜੀ ਜਿਹੀ ਜਾਊਗੀ ਮਿੱਠੀ ਸੌਂਫ,
ਠੀਕ ਹੈ। ਮੰਮੀ ਜੀ ਰੈਸਪੀਆਂ ਪਤਾ ਨਹੀਂ ਕਿੱਥੋਂ ਕੱਢ ਲੈਂਦੇ ਆ, ਅਸੀਂ ਵੀ ਹੈਰਾਨ ਹੋ ਜਾਂਦੇ ਆ। ਵਾਹ ਜੀ ਵਾਹ।
ਥੋੜੀ ਜਿਹੀ ਜਾਊਗੀ ਕਲੌਂਜੀ।
ਕਲੌਂਜੀ ਵੀ ਜਾਊਗੀ।
ਹਾਂ,
ਲੋ ਜੀ, ਪਤਾ ਨਹੀਂ ਕਿਆ ਕਿਆ ਪਾ ਰਹੇ ਆ ਮੰਮੀ ਜੀ। ਹੈਂ।
ਜੇ ਕਲਰ ਕਰਨਾ ਥੋੜਾ ਜਿਹਾ ਅਸੀਂ ਹਲਦੀ ਵੀ ਪਾ ਸਕਦੇ, ਪਰ ਉਹ ਵੀ ਪਾ ਸਕਦੇ।
ਹਾਂ, ਏਦਾਂ ਰਹਿਣ ਦੋ ਨਹੀਂ ਤਾਂ।
ਨਹੀਂ, ਫਿਰ ਸਾਡੀ ਤਾਂ ਥੋੜੀ ਜਿਹੀ ਛੇਤੀ ਖਤਮ ਕਰ ਦੇਣੀ।
ਹਾਂਜੀ, ਇਹ ਤਾਂ ਦੋ ਬੰਦਿਆਂ ਨੇ ਖਾਣੀ ਤਾਂ ਖਤਮ ਹੋ ਜਾਣੀ ਆ।
ਇੱਕ ਦਿਨ ਚ ਹੀ ਹੋ ਜਾਣੀ ਰੋਟੀ ਨਾਲ।
ਹੂੰ
ਇਹਦੇ ਜੇ ਜ਼ਿਆਦਾ ਬਣਾਉਣੀ ਹੋਵੇ ਮਤਲਬ।
ਹੂੰ ਜੇ ਤੁਸੀਂ ਇਹਨੂੰ ਮਹੀਨਾ ਸਟੋਰ ਵੀ ਕਰਕੇ ਰੱਖ ਸਕਦੇ ਹੋ, ਇੱਦਾਂ ਆ।
ਹਾਂ।
ਸਾਡੀ chatni ਅੰਬਾਂ ਦੀ ਸਿਰਫ ਤਿਆਰ ਹੋ ਗਈ ਹੈ।
ਹਾਂਜੀ, ਬਹੁਤ ਵਧੀਆ ਲੱਗਦੀ ਆ।
ਜੇ ਹਰੀ ਮਿਰਚ ਪਾ ਸਕਦੇ।
ਲੋ ਜੀ ਮੰਮੀ ਜੀ, chatni ਹੋ ਗਈ ਆ ਤਿਆਰ, ਦੇਖ ਸਕਦੇ ਹੋ।
ਹਾਂਜੀ, ਪਰੌਂਠੇ ਦੇ ਨਾਲ ਲੈ ਸਕਦੇ ਆ ਚਮਚਾ ਚਮਚਾ।
ਹਾਂਜੀ,
ਹਾਂ,
ਚਮਚਾ ਚਮਚਾ ਹੀ ਮਿਲਣਾ ਆ।
ਅੰਬ ਥੋੜੇ ਸੀ ਨਾ ਤਾਂ,
ਹਾਂਜੀ, ਥੋੜੀ ਬਣਾਈ ਹੈ ਦਾ ਵੈਸੇ chatni.
ਪਰ ਰੋਜ਼ ਬਣਾਉਣਾ।
ਹੂੰ, ਤਿਆਰ ਹੈ।
ਹਾਂ, ਆਹ ਲਓ ਜੀ।
ਹੁਣ ਅਸੀਂ ਬਣਾ ਕੇ ਦਿਖਾਵਾਂਗੇ ਕਸਾਰ।
ਹਾਂਜੀ, ਆਹ ਦੇਖੋ ਜੀ ਕਿੱਦਾਂ ਦੀ ਲੱਗਦੀ ਸਾਡੀ chatni, ਜ਼ਰੂਰ ਕਮੈਂਟ ਕਰਕੇ ਦੱਸਿਓ।
ਹਾਂਜੀ ਹਾਂਜੀ। ਲੋ ਜੀ, chatni ਤਾਂ ਹੋ ਗਈ ਆ ਆਪਣੀ ਤਿਆਰ, ਤੇ chatni ਤਾਂ ਅਸੀਂ ਰਹਾਵਾਂਗੇ ਰੋਟੀ ਦੇ ਨਾਲ। ਹੁਣ ਦੁਪਹਿਰ ਦਾ ਅਸੀਂ ਕੁਛ ਕਰਨਾ ਹੈ ਇੰਤਜ਼ਾਮ।
ਸ਼ਾਮ ਨੂੰ ਚਾਹ ਨਾਲ।
ਹਾਂਜੀ, ਅਸੀਂ ਖਾਣੇ ਆ ਕਸਾਰ। ਅੱਜ ਬਹੁਤ ਦਿਲ ਕੀਤਾ ਸੀਗਾ, ਮੇਰਾ ਫੇਵਰਟ ਹੈ। ਮੈਂ ਅੱਗੇ ਬਹੁਤ ਖਾਂਦੀ ਹੁੰਦੀ ਸੀ, ਬਹੁਤ ਟਾਈਮ ਹੋ ਗਿਆ ਅਸੀਂ ਬਣਾਇਆ ਨਹੀਂ। ਮੈਂ ਕਿਹਾ ਮੰਮੀ ਨੂੰ ਚਲੋ ਅਸੀਂ ਇਹੀ ਬਣਾਉਂਦੇ ਹਾਂ ਤੇ ਤੁਹਾਨੂੰ ਵੀ ਦੱਸਦੇ ਹਾਂ। ਇਹ ਬਚਪਨ ਦੀਆਂ ਯਾਦਾਂ ਆ ਸਾਰਿਆਂ ਦੀਆਂ। ਬਣਦਾ ਹੁੰਦਾ ਸੀ ਕਸਾਰ, ਆਪਣੇ ਤਾਂ ਸਪੈਸ਼ਲ ਪੰਜਾਬੀਆਂ ਦੇ ਬਣਦਾ ਹੀ ਹੁੰਦਾ ਹੈ ਕਸਾਰ ਦਾ ਪ੍ਰਸ਼ਾਦ। ਇਹ ਪ੍ਰਸ਼ਾਦ ਵੀ ਕਹਿ ਦਿੰਦੇ ਆ ਕਈ, ਹਨਾ, ਹਲਵਾ ਵੀ ਕਹਿ ਦਿੰਦੇ ਆ। ਵੈਸੇ ਘਰੇ ਸੌਖਾ ਬਣ ਜਾਂਦਾ ਆ ਬਸ, ਇਸ ਲਈ ਇਹ ਛੇਤੀ ਛੇਤੀ ਬਣਦਾ ਰਹਿੰਦਾ ਘਰੇ। ਤੇ ਇਸ ਵਾਰ ਕਿਹਾ ਚਲੋ ਅਸੀਂ ਬਣਾਉਂਦੇ ਹਾਂ ਘਰੇ ਤੇ ਤੁਹਾਨੂੰ ਵੀ ਦੱਸਦੇ ਹਾਂ, ਬਹੁਤ ਸੌਖਾ ਆ ਇਹ। ਸੋ ਅੱਜ ਹੁਣ ਬਣਾਉਂਦੇ ਹਾਂ ਅਸੀਂ, ਕਿੱਦਾਂ ਬਣਦਾ ਹੈ ਦਿਖਾਉਂਦੇ ਹਾਂ। ਮੰਮੀ ਜੀ ਦੀ ਖੁਸ਼ੀ ਦੇਖੋ।
ਨਾ ਹੋਰ ਖੁਸ਼ੀ, ਇੰਨੀ ਗਰਮੀ ਚ ਲੱਗੀ ਹੋਵਾਂ। ਹਾਂ,
ਮੇਰੇ ਲਈ ਮੰਮੀ ਜੀ ਇੰਨਾ ਸਟਰਗਲ ਕਰਦੇ ਆ। ਹਾਂ ਮੰਮੀ ਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰੇ ਚੈਨਲ ਨੂੰ।
ਹਾਂ, ਮਿਹਨਤ ਕਰਦੇ ਆ ਕਾਮਯਾਬ।
ਮੰਮੀ ਜੀ ਦੀ ਖੁਸ਼ੀ ਏਦੀ ਬਣੀ ਰਵੇ, ਠੀਕ ਠਾਕ ਰਹਿਣ।
ਇੰਨੀ ਗਰਮੀ ਚ ਲੱਗੀ ਹੋਵਾਂ।
ਹਾਂਜੀ ਹਾਂਜੀ। ਚਲੋ ਹੁਣ ਅਸੀਂ ਬਣਾ ਕੇ ਦਿਖਾਉਂਦੇ ਹਾਂ। ਕੜਾਹੀ ਅਸੀਂ ਗਰਮ ਕਰ ਲਈ ਹੈ ਤੇ ਇਹ 'ਚ ਸੌਂਫ ਭੁੰਨਾਂਗੇ ਅਸੀਂ ਇਹਦੇ ਵਿੱਚ, ਤੇ ਬਾਕੀ ਵੀ ਸਮਾਨ ਹੈਗਾ ਆ, ਦਾਖਾਂ ਆ, ਗਿਰੀ ਆ, ਆਟੇ ਦਾ ਬਣਦਾ ਆ ਇਹ, ਤੇ ਬਦਾਮ ਵੀ ਰੱਖੇ ਹੋਏ ਆ ਅਸੀਂ।
ਪਹਿਲਾਂ ਮਾੜੀ ਜਿਹੀ ਸੌਂਫ ਭੁੰਨਾਂਗੇ।
ਇਹ ਸਾਰਾ ਅਸੀਂ ਇਹਦੇ ਵਿੱਚ ਪਾਵਾਂਗੇ। ਪਹਿਲਾਂ ਸੌਂਫ ਭੁੰਨ ਲੈਣੀ ਆ।
ਮਾੜੇ ਮਾੜੇ ਜਿਹੇ ਭੁੰਨ ਲੈਣੀ, ਫਿਰ ਆਟਾ ਵਿੱਚ ਸੁੱਟਣਾ।
ਹਾਂ ਹਾਂਜੀ। ਲੋ ਜੀ, ਦੇਖ ਸਕਦੇ ਹੋ ਹਲਕਾ ਹਲਕਾ ਭੁੰਨ ਹੋ ਗਿਆ ਆ।
ਹਾਂਜੀ,
ਤੇ ਮੰਮੀ ਜੀ ਨੇ ਇੱਧਰ ਕੀ ਕਰ ਦਿੱਤਾ। ਇਹ ਏਦਾਂ ਹੀ ਹੁੰਦਾ ਆ, ਏਦਾਂ ਹੀ ਬਣਦਾ ਆ। ਹੌਲੀ ਹੌਲੀ ਇਹਨੂੰ ਘੁਮਾਈ ਜਾਣਾ, ਨਹੀਂ ਤਾਂ ਸਾਡੇ ਨਾ ਜਿੱਦਾਂ ਆਟਾ ਥੱਲੇ ਵੀ ਲੱਗ ਸਕਦਾ ਤੇ ਜਿੱਦਾਂ ਡਲੇ ਜਿਹੇ ਬਣ ਸਕਦੇ ਆ ਆਟੇ ਦੇ।
ਹਾਂ, ਥੋੜਾ ਥੋੜਾ ਬਰਾਊਨ ਹੋਵੇ ਨਾ। ਹਾਂ, ਦੇਖਿਓ ਡਲਾ ਦਾ ਇੱਕ ਨਹੀਂ ਬਣਿਆ।
ਹਾਂ
ਇਹਦੇ ਨਾਲ ਨਾਲ ਕੜਛੀ ਫੇਰੀ ਜਾਣੀ, ਥੱਲੇ ਜਾਣਾ, ਮਤਲਬ ਏਦਾਂ ਥੱਲੇ ਨਹੀਂ ਲੱਗਣ ਦੇਣਾ।
ਹਾਂ,
ਹੁਣ ਚੀਨੀ, ਹੁਣ ਚੀਨੀ ਪਾਣੀ ਹੈ।
ਕੜਾਹ ਏਦਾਂ ਹੀ ਬਣਦੇ ਆ। ਇਹ ਇੱਕ ਸੱਚ।
ਹਾਂ।
ਹੁਣ ਅਸੀਂ ਇਹਦੇ ਵਿੱਚ ਮਿੱਠਾ ਪਾਵਾਂਗੇ।
ਹੂੰ।
ਲੋ ਜੀ, ਖੰਡ ਪਾਉਣ ਲੱਗੇ ਹਾਂ ਅਸੀਂ ਇਹਦੇ ਵਿੱਚ।
ਚਲੋ, ਹੁਣ ਆਹ ਵੀ ਸਾਰਾ ਕੁਝ ਸੱਟ ਦਿੰਦੇ ਆ।
ਦਾਖ ਆ ਤੇ ਗਿਰੀ ਆ, ਇਹ ਵੀ ਅਸੀਂ ਵਿੱਚ ਪਾਉਣ ਲੱਗੇ ਹਾਂ। ਬਦਾਮ ਵੀ ਪਾਵਾਂਗੇ ਇਹਦੇ ਵਿੱਚ
ਬਦਾਮ।
ਤੇ ਆ ਸੌਂਫ ਵੀ, ਸੌਂਫ ਤਾਂ ਪਾਤੇ ਨਾ ਸਾਫਤੀ।
ਸੌਂਫ ਪਹਿਲਾਂ ਪਾਤੀ।
ਹਾਂ,
ਹਾਂ, ਭੁੰਨ ਦਿੱਤੀ। ਇਹ ਵੀ ਚਮ
ਹੁਣ ਇਹਨੂੰ ਮਿਕਸ ਕਰ ਲਵਾਂਗੇ ਸਾਰੇ ਨੂੰ।
ਇੱਕ ਇੱਕ ਚਮਚਾ ਘੇ ਦਾ ਵੀ ਪਾਉਣਾ ਆ।
ਹਾਂਜੀ, ਨਾਲ ਹੀ ਪਾ ਦੇਣਾ, ਨਾਲ ਹੀ ਪਾ ਦੇਣਾ।
ਹਾਂ। ਹੈਂ? ਹੋਰ ਨਾਲ ਹੀ ਪਾ ਦੇਣਾ।
ਲੋ ਜੀ, ਘੇ ਵੀ ਪਾਵਾਂਗੇ ਅਸੀਂ ਇਹਦੇ ਵਿੱਚ
ਇੱਕ ਅੱਧਾ ਚਮਚਾ ਪਾਉਣਾ ਆ।
ਵੀ ਇਹ ਨਾ ਜਿੰਨਾ ਥੋੜ੍ਹਾ ਵਧੀਆ ਹੋ ਜਾਵੇ ਨਾ।
ਹਾਂ, ਘੇ ਵੀ ਸਾਡੇ ਥੋੜਾ
ਥੋੜ੍ਹਾ ਥੋੜ੍ਹਾ ਹੀ ਪਾਉਣਾ ਇਹਦੇ ਵਿੱਚ, ਜ਼ਿਆਦਾ ਪਾਉਣ ਦੀ ਲੋੜ ਨਹੀਂ ਹੁੰਦੀ ਆ, ਕਿਉਂਕਿ ਅਸੀਂ ਇਹਨੂੰ ਸੁੱਕਾ ਸੁੱਕਾ ਰੱਖਣਾ ਆ।
ਸੁੱਕਾ ਹੀ ਪਸੰਦ ਕਰਦੇ ਆ।
ਹਾਂ, ਇਹ ਸੁੱਕਾ ਹੀ ਸਵਾਦ ਲੱਗਦਾ ਆ।
ਹਮ।
ਤੇ ਫਿਰ ਜਦੋਂ ਬਣਦਾ ਹੈ ਫਿਰ ਤੁਹਾਨੂੰ ਦੱਸਦੇ ਹਾਂ। ਲੋ ਜੀ, ਤੁਸੀਂ ਦੇਖ ਸਕਦੇ ਹੋ ਕਿ ਕਸਾਰ ਸਾਡਾ ਬਣ ਕੇ ਤਿਆਰ ਹੋ ਗਿਆ ਆ ਤੇ ਅਸੀਂ ਹੁਣ ਅਸੀਂ ਇਹਨੂੰ ਖਾਵਾਂਗੇ ਚਾਹ ਦੇ ਨਾਲ ਤੇ ਪੇਂਟ ਜਿਹੜੇ ਪੇਂਟ ਕਰਦੇ ਉਹਨਾਂ ਨੂੰ ਵੀ ਖਿਲਾਵਾਂਗੇ।
ਦਾ ਦਾਖਾ ਏਦਾਂ ਫੁੱਲ ਗਈਆਂ ਆ ਦੇ।
ਆਹ ਦਾਖਾਂ ਦੇਖੋ ਕਿੱਦਾਂ ਫੁੱਲ ਗਈਆਂ, ਜਿੱਦਾਂ ਪਾਣੀ ਭਰ ਗਿਆ ਹੁੰਦਾ।
ਹਾਂ, ਇਹ ਵੀ ਇਹ ਵੀ ਖਰਾਬ ਨਹੀਂ ਹੋਣਾ ਹੈਗਾ।
ਹਾਂਜੀ, ਇਹ ਵੀ ਹਾਂ, ਇਹ ਵੀ ਕਾਫੀ ਟਾਈਮ ਤੱਕ ਰੱਖ ਸਕਦੇ ਹੋ, ਜਿੱਦਾਂ ਚਾਹ ਵਗੈਰਾ ਨਾਲ ਅਸੀਂ ਖਾ ਸਕਦੇ ਹਾਂ।
ਹਾਂ, ਖਾ ਸਕ
ਇਹ ਵੀ ਇੱਦਾਂ ਹੀ ਬਣਾਇਆ ਆ।
ਹਾਂਜੀ, ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਲੱਗਾ।
ਹਾਂਜੀ ਹਾਂ, ਕਿ ਕਿੱਦਾਂ ਦਾ ਲੱਗਾ ਤੁਹਾਨੂੰ? ਹਾਂਜੀ। ਲੋ ਜੀ, ਅਸੀਂ ਹੁਣ ਚਾਹ ਲੈ ਕੇ ਚੱਲੇ ਹਾਂ ਤੇ ਨਾਲ ਹੈਗਾ ਆ ਕਸਾਰ, ਜਿਹੜੇ ਪੇਂਟ ਕਰ ਰਹੇ ਆ ਉੱਤੇ, ਉਹਨਾਂ ਨੂੰ ਅਸੀਂ ਲੈ ਕੇ ਚੱਲੇ ਹਾਂ। ਚਲੋ ਹੁਣ ਉਹਨਾਂ ਨੂੰ ਮਿਲਾਉਂਦੇ ਹਾਂ ਤੇ ਨਾਲੇ ਉਹਨਾਂ ਨੂੰ ਕਸਾਰ ਖਿਲਾਉਂਦੇ ਹਾਂ। ਲੋ ਜੀ, ਪ੍ਰਾਈਮਰ ਫੇਰ ਦਿੱਤਾ ਹੈ ਇੱਧਰ ਕੰਧਾਂ ਤੇ ਤੇ ਕਲਰ ਕਰ ਰਹੇ ਆ। ਉਧਰਲੀ ਸਾਈਡ ਹੋ ਰਿਹਾ ਰੰਗ, ਦਿਖਾ ਦਿੰਦੇ ਆ।
ਦਿਖਾ, ਉਧਰੋਂ ਦਿਖਾ ਲਓ।
ਹਾਂਜੀ, ਦੇਖ ਸਕਦੇ ਹੋ ਪ੍ਰਾਈਮਰ ਫੇਰਦੇ ਆ ਹਲੇ ਤਾਂ। ਇੱਧਰ ਲੱਗੇ ਹੋਏ ਆ ਅੰਕਲ ਅਮਨ ਸਾਰੇ ਏਦਾਂ ਪ੍ਰਾਈਮਰ ਫੇਰਿਆ ਹਲੇ ਤਾਂ। ਹਾਂਜੀ, ਇੱਧਰ ਵੀ ਫੇਰ, ਇੱਧਰ ਵੀ ਸਾਰੇ ਕਰਤਾ ਆ।
ਖਤਮ ਕਰਤਾ।
ਹਾਂਜੀ, ਹੁਣ ਇੱਧਰ ਕਰਦੇ ਆ।
ਟੈਲਾਂ ਲੱਗ ਗਈਆਂ ਵਾ।
ਹੂੰ
ਆਹ ਕੰਧ ਹਜੇ ਦੱਸਣੀ ਨਹੀਂ ਕੰਧ ਛੱਡੀ ਆ।
ਹੈਂ,
ਆਹ ਕੰਧ ਹਜੇ ਦੱਸਣੀ ਨਹੀਂ।
ਹਲੇ ਆਹ ਕੰਧਾਂ ਛੱਡੀਆਂ ਆ ਅਸੀਂ, ਇਹ ਆਪੇ ਦੇਖ ਲਿਓ ਇੱਥੇ ਕੀ ਵਰਕ ਹੋਣਾ ਆ। ਲੋ ਜੀ, ਅਸੀਂ ਆਏ ਆ ਸੈਰ ਕਰਨ ਖੇਤਾਂ, ਝੋਨੇ ਲੱਗੇ ਹੋਏ ਆ ਖੇਤਾਂ 'ਚ ਤੇ ਭੂਆ ਜੀ ਵੀ ਸਾਡੇ ਨਾਲ ਆਏ ਆ।
ਹੂੰ।
ਗੱਲਾਂ ਕਰਦੇ ਜਾਂਦੇ ਆ ਅਸੀਂ।
ਹਾਂਜੀ,
ਇੱਧਰ ਕਬਾੜਖਾਨਾ ਆ ਗਿਆ।
ਇੱਧਰ ਕਬਾੜੀਏ ਰਹਿੰਦੇ ਆ,
ਦੇਖੋ ਕਿੰਨੇ ਢੇਰ ਲੱਗੇ ਹੋਏ।
ਸਾਰਾ ਹੀ ਕਬਾੜ ਨਾਲ ਭਰਿਆ ਆ। ਇਹ ਕੱਚ ਆਉਂਦਾ ਇੱਧਰ।
ਇਹ ਬਹੁਤ ਬੋਤਲਾਂ ਬੋਤਲਾਂ ਹੀ ਸ਼ਰਾਬ ਦੀਆਂ।
ਆਹ ਦੇਖੋ, ਸੂਰਜ ਡੁੱਬਦਾ ਹੋਇਆ khet, ਕਿੰਨਾ ਸੋਹਣਾ ਵਿਊ ਆ। ਇਹ ਮੰਮੀ ਜੀ ਜਾਂਦੇ ਆ, ਇੱਧਰ ਕਬਾੜ ਆ, ਇੱਧਰ ਵਿਊ ਖਰਾਬ ਹੋ ਜਾਂਦਾ। ਚਲੋ ਮੰਮੀ ਜੀ ਕੋਲ ਜਾਂਦੇ ਆ।
ਤੇ ਅਸੀਂ ਟੂਸੇ ਕਹਿ ਦਿੰਦੇ ਸੀ।
ਇਹਨੂੰ ਕੀ ਕਹਿੰਦੇ ਆ?
ਹੈਂ, ਇਹਨੂੰ ਨਹੀਂ, ਆਹ ਚੀਜ਼ ਹੈ।
ਅੱਛਾ, ਆਹ ਅੱਛਾ, ਇਹ ਪੱਤੀਆਂ ਆ, ਇਹ ਫਲ ਆ।
ਇਹ ਇਹਨੂੰ ਤੇ ਕਹਿੰਦੇ ਕਿ ਆ ਗੁੰਮੀਆਂ। ਅੱਛਾ, ਇਹ ਗੁੰਮੀਆਂ ਹੈ ਨਾ, ਖਾਣ ਖਾਂਦੇ ਆ ਇਹਨੂੰ।
ਗੁੰਮੀਆਂ। ਕੀ ਕਰਦੇ ਇਹਦਾ?
ਇਹਦੇ ਕੰਡੇ ਜੇ ਲਾ ਕੇ ਉਹ ਫਿਰ ਖਾਣੇ, ਬਹੁਤ ਸੋਹਣੀ ਸਵਾਦ ਚੀਜ਼ ਨਿਕਲਦੀ ਵਿੱਚੋਂ ਹਨਾ।
ਹੂੰ ਲੋਈ ਪਹਿਲੀ ਵਾਰ ਏਦਾਂ ਦੀ ਚੀਜ਼ ਦਿਖਾਈ ਆ।
ਇਹ ਬਾਨੀ ਗੁੰਮੀ ਆ, ਇਹ ਕਹਿੰਦੇ ਗੁੰਮੀਆਂ ਕਹਿੰਦੇ ਆ।
ਇਹਨਾਂ ਦਾ ਨਾਮ ਕੀ ਆ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ।
ਕੰਡੇ ਹੁੰਦੇ ਲੱਗੇ ਉਹ ਉਹਨੂੰ ਏਦਾਂ ਕੰਡੇ ਲਾ ਕੇ ਫਿਰ ਖਾਂਦੇ ਆ, ਬਹੁਤ ਸਵਾਦ ਹੁੰਦਾ ਕਿ ਆਲੂ ਬੁਖਾਰਾ ਨੀ ਹੁੰਦਾ।
ਦੋ ਨਾਂ ਆ ਗਏ ਇੱਧਰੋਂ। ਗੁੰਮੀਆਂ, ਗੁੰਮੀਆਂ, ਠੀਕ ਹੈ।
ਹਾਂ, ਟੂਸੇ ਵੀ ਕੁਛ ਏਦਾਂ ਕਹਿੰਦੇ ਹੁੰਦੇ ਨਾ,
ਹਾਂ ਹਾਂ,
ਆਲੂ ਬੁਖਾਰੇ ਵਾਂਗਰ ਹੁੰਦੇ ਆ ਇਹ, ਲਾਲ ਹੁੰਦੇ, ਲਾਲ ਲਾਲ ਮਿੱਠੇ।
ਠੀਕ ਹੈ, ਠੀਕ। ਹੂੰ ਹੂੰ ਆ ਦੇਖੋ, ਇੱਥੇ ਜ਼ਿਆਦੇ ਆ, ਜ਼ਿਆਦੇ ਲੱਗੇ ਆ।
ਹਮ।
ਹਾਂਜੀ, ਕੱਲ੍ਹ ਪਰਸੋਂ ਮੰਮੀ ਕਹਿੰਦੇ ਅਸੀਂ ਆਏ ਸੀ ਸੈਰ ਕਰਨ ਇੱਧਰ, ਤੇ ਇੱਦੀ ਬੂਟਾ ਦੇਖਦੇ ਦੇਖਦੇ ਨੇ ਮੰਮੀ ਜੀ ਨੇ ਭੂਆ ਨੂੰ ਕਿਹਾ, ਆਹ ਵਾਲਾ ਬੂਟਾ ਨਾ ਖਾਣੇ ਵਾਲੀ ਚੀਜ਼ ਲੱਗਦੀ ਆ ਤੇ ਤੁਸੀਂ ਖਾ ਕੇ ਦੇਖੋ, ਇਹ ਉਹੀ ਆ। ਕੀ ਸੀ ਮੰਮੀ ਕਿਹਾ ਤੁਸੀਂ?
ਮੋਲੇ।
ਘਮੋਲੇ ਕਿਹਾ, ਤੇ ਭੂਆ ਜੀ ਨੂੰ ਖਿਲਾਤੇ।
ਹਾਂ।
ਬਾਅਦ ਚੋਂ ਪਤਾ ਲੱਗਿਆ ਉਹ ਚੀਜ਼ ਹੈ ਹੀ ਨਹੀਂ। ਮੰਮੀ ਕਹਿੰਦੇ ਲੈ ਲੱਗਦਾ ਜ਼ਹਿਰ ਜ਼ਹਿਰ ਖਾ ਲਿਆ। ਰਾਤ ਨੂੰ ਕਹਿੰਦੇ ਉਹ ਨੀਂਦ ਵੀ ਨਾ ਆਵੇ। ਐਦੀ ਹੋਈ ਭੂਆ, ਐਦੀ ਹੋਈ।
ਹਾਂਜੀ ਹਾਂਜੀ।
ਹਾਂ, ਮੰਮੀ ਨੇ ਐਦੀ ਖਿਲਾ ਦਿੱਤਾ ਬਾਅਦ ਚੋਂ।
ਉਹ ਤਾਂ ਫਿਰ ਬਾਅਦ ਚ ਕੋੜਾ ਕੋੜਾ ਲੱਗਦਾ ਹੋਣਾ।
ਹਾਂ ਹਾਂ, ਬਾਅਦ ਚੋਂ ਪਤਾ ਲੱਗਾ, ਫੇਰ ਪਤਾ ਲੱਗਾ ਵੀ ਇਹ ਤਾਂ ਉਹ ਚੀਜ਼ ਹੈ ਨਹੀਂ।
ਹਾਂ, ਤੇ ਫਿਰ ਵਹਿਮ ਜਿਹਾ ਪੈ ਗਿਆ ਵੀ ਹੁਣ ਮਰ ਜਾਣਾ ਹੈ।
ਆਹੋ, ਜ਼ਹਿਰ ਖਾ ਲਈ। ਭੂਆ ਜੀ ਵੀ ਕਹਿੰਦੇ ਓਹੋ, ਮੈਨੂੰ ਪਤਾ ਨਹੀਂ ਕੀ ਖਿਲਾ ਦਿੱਤਾ ਹੈ, ਹੁਣ ਖਾਣਾ ਤਾਂ ਪੈਣਾ ਹੀ ਆ।
ਕੀ ਖਿਲਾ ਦਿੱਤਾ ਈ।
ਬਾਅਦ ਚ ਕਹਿੰਦੇ ਥੁੱਕਦੇ ਫਿਰੇ ਅਸੀਂ।